ਦਰਸ਼ਕੋ, ਹੁਣ ਅਸੀਂ ਖੜੇ ਹਾਂ ਸਿੱਧਵਾਂ ਬੇਟ ਦੇ ਨਹਿਰ ਦੇ ਪੁਲ ਤੇ। ਆ ਤੁਸੀਂ ਸੜਕ ਦੀ ਤਸਵੀਰ ਤੁਸੀਂ ਆਪ ਹੀ ਦੇਖ ਲਓ, ਆਪ ਹੀ ਅੰਦਾਜ਼ਾ ਲਾ ਲਿਓ, ਕਿਉਂਕਿ ਇੱਥੇ ਛੋਟੇ ਵੱਡੇ ਵਾਹਨਾਂ ਦੀਆਂ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਤੇ ਇੱਥੇ ਜਿਹੜੇ ਪੰਜਾਬ ਸਰਕਾਰ ਜਾਂ ਹੋਰ ਸਾਬਕਾ ਜਿਹੜੇ ਆ ਮੰਤਰੀ ਸੰਤਰੀਆਂ ਦਾ ਇੱਥੇ ਆਉਣਾ ਜਾਣਾ ਲੱਗਿਆ ਰਹਿੰਦਾ ਵਾ। ਤਾਂ ਤੁਸੀਂ ਅੰਦਾਜ਼ਾ ਲਾ ਕੇ ਆਪ ਹੀ ਹਿਸਾਬ ਲਾ ਲਓ ਵੀ ਕਿਸ ਸੜਕ ਦਾ ਕੀ ਹਾਲ ਆ। ਆਹ ਤੁਹਾਨੂੰ ਦਿਖਾ ਦਈਏ, ਆਹ ਨਹਿਰ ਜਾਰੀ ਆ ਜਗਰਾਉਂ ਤੋਂ ਨਕੋਦਰ ਰੋਡ ਤੇ ਸਿੱਧਵਾਂ ਬੇਟ ਦੇ ਨੇੜੇ, ਤੇ ਆਹ ਸੜਕ ਦਾ ਇਹ ਹਾਲ ਆ। ਆ ਤੁਸੀਂ ਆਪ ਹਿਸਾਬ ਲਾ ਲਓ ਇੱਥੇ, ਕਿਉਂਕਿ ਛੋਟੇ ਵੱਡੇ ਵਾਹਨਾਂ ਦੀਆਂ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਹਰ ਸਮੇਂ ਲੱਗੀਆਂ ਰਹਿੰਦੀਆਂ ਵਾ। ਭਾਈ ਮਨਜੀਤ ਸਿੰਘ ਮੰਡ ਜੀ, ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਡਾਕਟਰ ਸਾਹਿਬ, ਲੋਕ ਮੁੱਦੇ ਉਠਾਉਣ ਲਈ।
ਅਮ ਵੀਰ ਜੀ, ਅਸੀਂ ਨਾ ਇੱਥੇ ਜਗਰਾਉਂ ਤੋਂ ਨਕੋਦਰ ਰੋਡ ਤੇ ਖੜੇ ਸੀ ਕਿਉਂਕਿ ਸਦਰਪੁਰੇ ਦੇ ਕੋਲੇ ਤੇ ਇੱਥੇ ਜਿਹੜੇ ਏਰੀਏ ਦੇ ਵਿੱਚ ਸੜਕ ਵੱਖ-ਵੱਖ ਥਾਵਾਂ ਤੋਂ ਟੁੱਟੀ ਹੋਈ ਆ ਤੇ ਸੜਕ ਦਾ ਬਹੁਤ ਬੁਰਾ ਹਾਲ ਆ, ਤੇ ਇੱਥੇ ਕਿਉਂਕਿ ਛੋਟੇ ਵੱਡੇ ਜਿਹੜੇ ਵਾਹਨ ਆ ਹਰ ਸਮੇਂ ਲੰਘਦੇ ਆ ਤੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਖਤਰਾ ਪੂਰਾ ਬਣਿਆ ਰਿਹਾ ਵਾ। ਤੇ ਇਹ ਦੱਸਿਆ ਜਾ ਰਿਹਾ ਵੀ ਇਹ ਜਿਹੜੀ ਆ ਸੜਕ ਆ, ਇੱਥੇ ਜਿਹੜੇ ਆਪਣੇ ਸਤਲੁਜ ਦਰਿਆ ਦੇ ਪੁਲ ਦੇ ਨੇੜੇ ਇੱਕ ਟੋਲ ਟੈਕਸ ਪੈਂਦਾ ਵਾ, ਉੱਥੋਂ ਲੋਕਾਂ ਤੋਂ ਆਉਣ ਜਾਣ ਵਾਸਤੇ ਟੋਲ ਟੈਕਸ ਤਾਂ ਵਸੂਲਿਆ ਜਾਂਦਾ ਵਾ, ਪਰ ਸੜਕ ਵੱਲ ਧਿਆਨ ਨਹੀਂ ਦਿੱਤਾ ਜਾਂਦਾਗਾ। ਭਾਵੇਂ ਪਿਛਲੇ ਦਿਨ ਕਈ ਕਿਸਾਨ ਜਥੇਬੰਦੀਆਂ ਨੇ ਉੱਥੇ ਧਰਨਾ ਵੀ ਲਾਈ ਰੱਖਿਆ ਸੀ, ਪਰ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ, ਪਰ ਅੱਜ ਤੱਕ ਜਿਹੜਾ ਪਰਨਾਲਾ ਉੱਥੇ ਦਾ ਉੱਥੇ ਆ, ਜਿਸ ਕਰਕੇ ਲੋਕਾਂ ਦੀ ਭਾਰੀ ਮੰਗ ਤੇ ਅਸੀਂ ਇਹਦੀ ਕਵਰੇਜ ਕੀਤੀ ਅੱਜ, ਕਿਉਂਕਿ ਇਹ ਜਿਹੜਾ ਲੋਕਾਂ ਨਾਲ ਜੁੜਿਆ ਮੁੱਦਾ ਵਾ, ਲੋਕਾਂ ਦੇ ਧਿਆਨ 'ਚ, ਸਰਕਾਰ ਦੇ ਧਿਆਨ ਤੇ ਉਸ ਕੰਪਨੀ ਦੇ ਧਿਆਨ 'ਚ ਲਿਆਉਣ ਦਾ ਯਤਨ ਕਰ ਰਹੇ ਆ। ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਇਹ ਤਕਰੀਬਨ ਇਹਨੂੰ ਬਹੁਤ ਟਾਈਮ ਹੋ ਗਿਆ ਸੜਕ ਟੁੱਟੀ ਨੂੰ। ਆ ਜਦੋਂ ਪਿੱਛੇ ਜ਼ਿਆਦੇ ਬਾਰਿਸ਼ਾਂ ਹੋਈਆਂ ਨਾ, ਬਹੁਤ ਲੋਕ ਮੇਰੀਆਂ ਅੱਖਾਂ ਦੇ ਸਾਹਮਣੇ ਜਿਹੜੇ ਤਿਆਰ ਬਰ ਤਿਆਰ ਹੋ ਕੇ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਸੀ, ਉੱਥੇ ਡਿੱਗ ਕੇ ਵਾਪਸ ਮੁੜਦੇ ਦੇਖਿਆ ਸਾਰੇ ਲੀੜੇ ਲੱਤੇ ਨਿਕਲ ਜਾਂਦੇ। ਹਾਲਾਤ ਇਹ ਆ ਵੀ ਹੁਣ ਝੋਨੇ ਦਾ ਸੀਜ਼ਨ ਚੱਲ ਪਿਆ, ਕਿਸਾਨ ਭਰਾਵਾਂ ਨੇ ਟਰਾਲੀਆਂ ਭਰ ਕੇ ਮੰਡੀ 'ਚ ਲਿਆਉਣੀਆਂ, ਨਾਲ ਹੀ ਮੰਡੀ ਆ ਦੇਖੋ ਝੋ- ਤੇ ਇਸ ਕਰਕੇ ਜਿਹੜਾ ਸੜਕ ਦੀ ਇੰਨੀ ਹਾਲਤ ਮਾੜੀ ਆ ਨਾ ਵੀ ਮੈਂ ਨਹੀਂ ਵੀ ਇੱਕ ਅੱਧਾ ਗੇੜਾ ਕਿਸਾਨ ਸਹੀ ਲਾ ਸਕਣਗੇ, ਦੂਜੇ ਗੇੜੇ ਉਹਨਾਂ ਦਾ ਕੋਈ ਨਾ ਕੋਈ ਚੱਕੇ ਦਾ ਬੈਰਿੰਗ ਵਗੈਰਾ ਟੁੱਟਿਆ ਹੋਇਆ ਕਰੂਗਾ। ਸੋ ਇਸ ਕਰਕੇ ਇਹਦਾ ਇੰਨਾ ਨੁਕਸਾਨ ਆ ਵੀ ਦੋ ਜਿਹੜੇ ਪਹੀਆ ਵਹੀਕਲ ਆ, ਉਹ ਤਾਂ ਜਦੋਂ ਵੀ ਕੋਈ ਟੋਏ ਦੇ ਵਿੱਚ ਡਿੱਗਦਾ, ਨਾਲ ਹੀ ਬੰਦਾ ਡਿੱਗ ਪੈਂਦਾ। ਇਸ ਕਰਕੇ ਇਹਦੀ ਮਤਲਬ ਜ਼ਿਆਦਾ ਧਿਆਨ ਦੇਣਾ ਇਹਨਾਂ ਨੂੰ ਚਾਹੀਦਾ, ਜਿਹੜੇ ਵੀ ਇਹ ਟੋਲ ਟੈਕਸ ਵਗੈਰਾ ਲੈਂਦੇ ਨੇ। ਜੇ ਤੁਸੀਂ ਟੋਲ ਟੈਕਸ ਵਸੂਲ ਰਹੇ ਹੋ ਤੇ ਫਿਰ ਜਿਹੜੀ ਸਹੂਲਤ ਆ ਲੋਕਾਂ ਨੂੰ ਉਹ ਕਿਹਨੇ ਦੇਣੀ ਆ?
ਇੱਕ ਉੱਥੇ ਸਦਰਪੁਰ ਕੋਲੇ ਦੇਖਿਆ ਗਿਆ ਟੋਆ ਵਾ ਘੱਟ ਤੋਂ ਘੱਟ ਇੱਕ ਫੁੱਟ ਡੂੰਘਾ ਬਈ, ਉਹ ਲੋਕਾਂ ਨੇ ਹੁਣ ਆਪਣੇ ਪੱਧਰ ਤੇ ਮਿੱਟੀ ਭਰ ਕੇ ਭਰਿਆ ਹੋਇਆ, ਸਭ ਤੋਂ ਜ਼ਿਆਦਾ ਖਤਰਾ ਉਹ ਬਣਿਆ ਹੋਇਆ ਵਾ।
ਦੇਖੋ ਜੀ ਉਹ ਹਾਂ, ਉਹ ਤਾਂ ਹੁਣ ਤਾਂ ਮਿੱਟੀ ਪਾਈ ਕਰਕੇ ਤੁਹਾਨੂੰ ਲੱਗਦਾ, ਪਹਿਲਾਂ ਤਾਂ ਇਦੂੰ ਵੀ ਜ਼ਿਆਦਾ ਡੂੰਘਾ ਸੀ ਉਹ, ਜਿਹਦੇ ਕਾਰਨ ਉੱਥੇ ਲੋਕ ਬਹੁਤ ਡਿੱਗਦੇ ਸੀ।
ਹੂੰ
ਥਾਂ ਨੀਵਾਂ, ਬਾਰਿਸ਼ਾਂ ਦਾ ਉੱਥੇ ਪਾਣੀ ਇਕੱਠਾ ਹੋ ਜਾਂਦਾ, ਪਤਾ ਨਹੀਂ ਲੱਗਦਾ ਵੀ ਇੱਥੇ ਟੋਆ।
ਹੂੰ
ਉਹ ਜਦੋਂ ਦੋ ਪਹੀਆ ਵਾਹਨ ਉੱਥੇ ਆਉਂਦਾ ਸੀ, ਉਹ ਟੋਏ 'ਚ ਡਿੱਗਦਾ ਸੀ, ਨਾਲ ਹੀ ਅਗਲਾ ਡਿੱਗ ਪੈਂਦਾ ਸੀ।
ਹੂੰ
ਸੋ ਇਸ ਕਰਕੇ ਬਹੁਤ ਜ਼ਿਆਦੇ। ਬਾਕੀ ਹੁਣ ਇਹ ਜਿਹੜਾ ਦਰਿਆ ਦਾ ਏਰੀਆ, ਦਰਿਆ ਜਿੱਥੇ ਲੋਕਾਂ ਲਈ ਵਰਦਾਨ ਆ, ਸਾਡੇ ਲਈ ਇਹ ਸਰਾਪ ਵੀ ਆ। ਇੱਥੋਂ ਹੁਣ ਜਿਹੜੇ ਟਿੱਪਰ ਚੱਲ ਪੈਣੇ ਆ ਰੇਤਾ ਦੇ ਭਰ ਕੇ, ਮਤਲਬ ਇੰਨਾ ਫਿਰ ਉਹ ਨੁਕਸਾਨ। ਜੇ ਇਹ ਟੁੱਟੀ ਇਹ ਹੁਣ ਜੇ ਨਾ ਇਹਨਾਂ ਨੇ ਇਹਨੂੰ ਕੰਟਰੋਲ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਕਰੀਬਨ ਸਾਰੀ ਦੀ ਸਾਰੀ ਸੜਕ ਵਹਿ ਜਾਣੀ ਆ, ਜ਼ਿਆਦਾ ਨੁਕਸਾਨ ਹੋਊਗਾ। ਇਸ ਕਰਕੇ ਧਿਆਨ ਦੇਣਾ ਚਾਹੀਦਾ ਮਹਿਕਮੇ ਨੂੰ ਵੀ ਸਾਰੀ ਟੁੱਟਣ ਤੋਂ ਪਹਿਲਾਂ ਪਹਿਲਾਂ ਇਹਦੀ ਪੂਰਤੀ ਕਰਨੀ ਚਾਹੀਦੀ ਆ ਉਹਨਾਂ ਨੂੰ, ਜੋ ਵੀ ਇੱਥੇ ਖੱਡੇ ਨੇ।
ਠੀਕ ਹੈ ਜੀ, ਧੰਨਵਾਦ ਜੀ। ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਜਗਰਾਉਂ ਤੋਂ ਨਕੋਦਰ ਰੋਡ ਤੇ, ਇੱਥੇ ਨੇੜੇ ਪਿੰਡ ਸਦਰਪੁਰਾ ਦੇ ਨੇੜੇ ਖੜੇ ਹਾਂ, ਜਿੱਥੇ ਕਿ ਮੇਨ ਰੋਡ ਤੇ ਇੱਕ ਤੁਹਾਨੂੰ ਦ੍ਰਿਸ਼ ਦਿਖਾਉਂਦੇ ਹਾਂ, ਜਿਹੜੀਆਂ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਦਿਖਾਉਂਦੇ ਹਾਂ। ਮੈਂ ਇੱਕ ਕੈਮਰਾਮੈਨ ਕਹੂੰਗਾ ਵੀ ਆਹ ਜਿਹੜਾ ਸਦਰਪੁਰੇ ਦੇ ਕੋਲੇ ਆਹ ਦੇਖੋ ਕਿੱਡੇ ਵੱਡੇ ਖੱਡੇ ਪਏ ਆ।
ਆ ਦੇਖੋ, ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਵੀ ਆਹ ਕਿੱਡੇ ਕਿੱਡੇ ਜਿਹੜੇ ਖੱਡੇ ਪਏ ਆ, ਜਿਸ ਕਰਕੇ ਕਿਸੇ ਦਾ ਵੀ ਇਹ ਜਾਨੀ ਮਾਲੀ ਨੁਕਸਾਨ ਹੋ ਸਕਦਾ। ਮੈਂ ਇੱਕ ਵਾਰੀ ਕੈਮਰਾਮੈਨ ਕਹੂੰਗਾ ਵੀ ਇੱਕ ਇਹ ਤੁਹਾਨੂੰ ਖੱਡੇ ਦਿਖਾਉਂਦੇ ਆ। ਆਹ ਦੇਖੋ, ਇਹ ਦੇਖੋ ਖੱਡਾ ਕਿੱਡਾ ਵਾ। ਘੱਟ ਤੋਂ ਘੱਟ ਇਹ ਆਮ ਲੋਕਾਂ ਨੇ ਥੋੜਾ ਜਿਹਾ ਮਿੱਟੀ ਪਾ ਕੀਤਾ ਵਾ, ਘੱਟ ਤੋਂ ਘੱਟ ਇਹ ਇੱਕ ਫੁੱਟ ਟੋਆ ਡੂੰਘਾ ਹੋਇਆ ਸੀਗਾ। ਕਿਸੇ ਵੀ ਟਾਈਮ ਇਹ ਕਿਸੇ ਦੇ ਜਾਨੀ ਨੁਕਸਾਨ ਹੋ ਸਕਦਾ, ਪਰ ਹਜੇ ਤੱਕ ਇੱਥੇ ਕਿਸੇ ਦਾ ਵੀ ਧਿਆਨ ਨਹੀਂ ਗਿਆ। ਕਿਉਂਕਿ ਮੈਂ ਹੋਰ ਵੀ ਦੱਸ ਦਿਆਂ, ਕਿਉਂਕਿ ਜਗਰਾਉਂ ਤੋਂ ਨਕੋਦਰ ਰੋਡ ਤੇ ਇਹ ਕਾਫੀ ਇੱਥੇ ਜਿਹੜਾ ਵਾਹਨਾਂ ਦਾ, ਵੱਡੀਆਂ ਛੋਟੀਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਵਾ। ਇੱਥੇ ਦੇ ਜਿਹੜੇ ਮੰਤਰੀ ਸ਼ੰਤਰੀ ਆ, ਉਹ ਵੀ ਇੱਥੇ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਇਹ ਇਕੱਲੀ ਸੜਕ ਨਹੀਂ, ਇਹ ਕਾਫੀ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਵਾ, ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਇਹ ਵੀ ਦੱਸਦੀ ਹੈ ਵੀ ਜੇ ਰਾਤ ਬਰਾਤੇ ਕਿਸੇ ਦੇ ਵਾਹਨ ਦੀ ਲਾਈਟ ਖਰਾਬ ਹੋ ਜਾਵੇ ਤੇ ਇਹ ਟੋਏ ਦੇ ਵਿੱਚ ਡਿੱਗ ਪਵੇ, ਤਾਂ ਉਹਦਾ ਕਦੇ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ। ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਆਪਣੇ ਸਤਲੁਜ ਦਰਿਆ ਦੇ ਪੁਲ ਦੇ ਨੇੜੇ ਇੱਕ ਟੋਲ ਟੈਕਸ ਬਣਿਆ ਹੋਇਆ ਹੈ। ਉਹ ਲੋਕਾਂ ਤੋਂ ਪਿਛਲੇ ਲੰਬੇ ਸਮੇਂ ਤੋਂ ਟੋਲ ਟੈਕਸ ਤਾਂ ਭਾਵੇਂ ਲਿਆ ਜਾਂਦਾ ਵਾ, ਪਰ ਇਹ ਦੱਸਦੇ ਵੀ ਇਹ ਉਹਨਾਂ ਦੇ ਅਧੀਨ ਜਿਹੜੀ ਸੜਕ ਆਉਂਦੀ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਤੇ ਪਿਛਲੇ ਦਿਨੀ ਕਈ ਜਥੇਬੰਦੀਆਂ ਨੇ ਉੱਥੇ ਧਰਨਾ ਵੀ ਲਾਇਆ ਸੀ ਸੜਕ ਬਣਾਉਣ ਵਾਸਤੇ, ਪਰ ਹਜੇ ਤੱਕ ਵੀ ਉਸ ਮਹਿਕਮੇ ਨੇ ਕਦੇ ਧਿਆਨ ਦਿੱਤਾ। ਮੈਂ ਇੱਕ ਵਾਰੀ ਫੇਰ ਕੈਮਰਾਮੈਨ ਨੂੰ ਕਹੂੰਗਾ ਵੀ ਤੁਹਾਨੂੰ ਇੱਕ ਹੋਰ ਵੀ ਰੋਡ ਆਪਾਂ ਦਿਖਾ ਦਿੰਦੇ ਹਾਂ। ਇੱਕ ਵਾਰੀ ਨੇੜੇ ਆਓ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਨੇੜੇ ਆ ਕੇ ਦਿਖਾਇਆ ਜਾਵੇ। ਆ ਦੇਖੋ, ਮੂੰਹ ਬੋਲਦੀ ਤਸਵੀਰਾਂ ਨੇ ਇਹਨਾਂ ਦੇ ਵਿਕਾਸ ਕਾਰਜਾਂ ਦੀ। ਕਿਸੇ ਵੀ ਸਮੇਂ ਜਾਨੀ ਮਾਲੀ ਨੁਕਸਾਨ ਹੋਣ ਦਾ ਜਿਹੜਾ ਖਤਰਾ ਪੂਰਾ ਪੂਰਾ ਬਣਿਆ ਰਹਿੰਦਾ ਵਾ, ਕਿਉਂਕਿ ਭਾਵੇਂ ਇਸ ਨੂੰ ਦੱਸਿਆ ਸੀ ਵੀ ਅਸੀਂ ਕਾਫੀ ਜਥੇਬੰਦੀਆਂ ਨੇ ਕਈ ਦਿਨ ਧਰਨਾ ਲਗਾਇਆ ਗਿਆ ਤੇ ਰੋਡ ਵੀ ਜਾਮ ਕੀਤਾ ਗਿਆ ਸੀ, ਪਰ ਹਜੇ ਤੱਕ ਉਹਨਾਂ ਦੇ ਅਧਿਕਾਰੀਆਂ ਦੇ ਕੰਨ ਤੇ ਜੂੰ ਨਹੀਂ ਸਰਕੀ, ਜਿਸ ਕਾਰਨ ਲੋਕਾਂ ਨੂੰ ਜਿਹੜਾ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਗਾ। ਤੇ ਅਸੀਂ ਵੱਖ-ਵੱਖ ਇੱਥੇ ਜਥੇਬੰਦੀਆਂ ਦੇ ਆਗੂ ਨਾਲ ਗੱਲ ਕਰਾਂਗੇ, ਉਹਨਾਂ ਨਾਲ ਵੀ ਗੱਲਬਾਤ ਬਾਤ ਕਰਾਂਗੇ, ਉਹ ਇਸ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ, ਕਿਉਂਕਿ ਇਹ ਸੜਕ ਨਹੀਂ, ਤੁਹਾਨੂੰ ਅਸੀਂ ਹੋਰ ਵੀ ਵੱਖ-ਵੱਖ ਥਾਵਾਂ ਤੇ ਜਿਹੜੀ ਸੜਕਾਂ ਟੁੱਟੀਆਂ ਉਹ ਵੀ ਆਪਾਂ ਦਿਖਾਉਂਦੇ ਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਚੈਨਲ ਤੋਂ ਪੱਤਰਕਾਰ ਮਨਜੀਤ ਬੋਲਦਾ ਜੀ।
ਜੀ ਮਨਜੀਤ ਜੀ।
ਸਰ, ਇੱਕ ਤੁਹਾਡਾ ਮੈਂ ਪੱਖ ਚਲਾਉਣਾ ਸੀਗਾ, ਕਿਉਂਕਿ ਜਿਹੜੀ ਨਾ ਇਹ ਸਦਰਪੁਰ ਤੋਂ ਲੈ ਕੇ ਜਿਹੜੀ ਸੜਕ ਆ, ਕਾਫੀ ਜਗ੍ਹਾ ਤੋਂ ਥਾਂ ਥਾਂ ਟੁੱਟੀ ਹੋਈ ਆ ਜੀ। ਤੇ ਪਤਾ ਲੱਗਾ ਸੀ ਵੀ ਇਹ ਜਿਹੜੇ ਆਪਣੇ ਸਤਲੁਜ ਦਰਿਆ ਦੇ ਪੁਲ ਦੇ ਟੋਲ ਟੈਕਸ ਆ, ਇਹ ਉਹਨਾਂ ਦੇ ਅਧੀਨ ਹੁੰਦੀ ਆ ਜੀ।
ਜੀ ਜੀ। ਇਹ ਨਾ ਜੀ, ਇਹਨਾਂ ਦੇ ਅਧੀਨ ਆਉਂਦੀ ਆ ਨਕੋਦਰ ਤੋਂ ਲੈ ਕੇ ਜਗਰਾਉਂ ਤੱਕ।
ਜੀ ਜੀ।
ਪਿਛਲੇ ਛੇ ਮਹੀਨੇ ਤੋਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਮੈਂ ਪ੍ਰੈਸ ਸਕੱਤਰ ਹਾਂ ਜੀ, ਜਲੰਧਰ ਜ਼ਿਲ੍ਹੇ ਦਾ।
ਠੀਕ ਆ ਜੀ, ਠੀਕ ਆ ਜੀ।
ਸਾਡੀ ਪਿਛਲੇ ਛੇ ਤਕਰੀਬਨ ਛੇ ਮਹੀਨਿਆਂ ਤੋਂ ਟੂਲ ਟੈਕਸ ਵਾਲਿਆਂ ਨਾਲ ਗੱਲਬਾਤ ਚੱਲ ਰਹੀ ਸੀ ਜੀ।
ਜੀ ਜੀ ਜੀ।
ਪਹਿਲਾਂ ਇਹਨਾਂ ਨੇ ਸਾਨੂੰ ਦਿੱਤਾ ਸੀ ਪੰਦਰਾਂ ਅਗਸਤ, ਅਗਸਤ ਤੱਕ ਦਾ ਟਾਈਮ ਜੀ।
ਜੀ ਜੀ।
ਬਰਸਾਤ ਥੋੜ੍ਹੀ ਲੰਬੀ ਹੋ ਗਈ, ਇਹਨਾਂ ਪੰਦਰਾਂ ਸਤੰਬਰ ਤੱਕ ਦਾ ਸਾਡੇ ਕੋਲ ਟਾਈਮ ਲਿਆ ਜੀ।
ਜੀ ਜੀ।
ਇਹਨਾਂ ਫਿਰ ਕੁਛ ਨਹੀਂ ਕੀਤਾ, ਫਿਰ ਸਾਨੂੰ ਉੱਨੀ ਉੱਨੀ ਸਤੰਬਰ ਨੂੰ ਧਰਨਾ ਲਾਉਣਾ ਪਿਆ ਜੀ।
ਹੂੰ ਹੂੰ।
ਟੂਲ ਟੈਕਸ ਅਸੀਂ ਪਰਚੀ ਫ੍ਰੀ ਕੀਤਾ ਸੜਕ ਦੀ ਮੰਗ ਨੂੰ ਲੈ ਕੇ ਜੀ।
ਜੀ ਜੀ। ਜੀ ਜੀ।
ਪਰੰਤੂ ਉਸ ਤੋਂ ਬਾਅਦ ਉੱਥੇ ਐਸ ਡੀ ਐਮ ਆਇਆ, ਡੀ ਐਸ ਪੀ ਸ਼ਾਹਕੋਟ ਆਏ, ਉਹਨਾਂ ਨੇ ਪੱਕੇ ਤੌਰ 'ਤੇ ਟੂਲ ਬੰਦ ਕਰਾ ਕੇ ਸਾਡਾ ਧਰਨਾ ਚੁਕਾਇਆ।
ਜੀ। ਜੀ।
ਅੱਜ ਵੀ ਇੱਕ ਇੱਥੇ ਸੜਕ ਦੀ ਮਾੜੀ ਹਾਲਤ ਕਰਕੇ ਬਹੁਤ ਦਰਦਨਾਕ ਹਾਦਸਾ ਵਾਪਰਿਆ। ਸੰਗੋਵਾਲ 'ਚ ਇੱਕ ਲੜਕੀ ਦੀ ਮੌਤ ਹੋ ਗਈ, ਚੌਦਾਂ ਕੁ ਸਾਲ ਦੀ ਲੜਕੀ ਲੜਕੀ ਸੀਗੀ, ਉਹਨੇ ਉਖਲੀ ਬੁਲਾਉਂਦਿਆਂ ਉੱਥੇ ਟਰੱਕ ਚੜ੍ਹਾਤਾ ਪਾਸੇ ਖੜ੍ਹੀ ਸਕੂਟਰੀ ਦੇ।
ਜੀ ਜੀ। ਜੀ ਜੀ।
ਹਾਂਜੀ ਹਾਂਜੀ।
ਚਲੋ ਜੀ, ਇੱਕ ਤੁਸੀਂ ਇੱਕ ਕਿਸਾਨ ਯੂਨੀਅਨ ਹੋਣ ਦੇ ਆਗੂ ਹੋਣ ਦੇ ਨਾਤੇ, ਇੱਕ ਸਰਪੰਚ ਹੋਣ ਦੇ ਨਾਤੇ, ਕਿਉਂਕਿ ਅੱਜ ਮੈਂ ਉਹਦੀ ਕਵਰੇਜ ਕਰਕੇ ਆਇਆ ਸਦਰਪੁਰ ਦੇ ਲਾਗੇ ਨਾ ਜਿਹੜੇ ਆ ਕਾਫੀ ਟੋਏ ਪਏ ਹੋਏ ਆ, ਉਹ ਲੋਕਾਂ ਨੇ ਮਿੱਟੀ ਨਾਲ ਭਰੇ ਆ, ਘੱਟ ਤੋਂ ਘੱਟ ਫੁੱਟ ਫੁੱਟ ਦੇ ਟੋਏ ਪਏ ਆ ਜੀ ਉੱਥੇ।
ਜੀ ਜੀ। ਜੀ ਜੀ ਜੀ
ਉੱਥੇ ਕੋਈ ਕਿਉਂਕਿ ਛੋਟੇ ਛੋਟੇ ਵੱਡੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ।
ਆ ਸਾਡੇ ਨਾ ਕੋਰ ਕਮੇਟੀ ਮੈਂਬਰ ਸਾਡੇ ਕੋਰ ਕਮੇਟੀ ਮੈਂਬਰ ਨਾ ਜੀ, ਸਾਡੇ ਯੂਨੀਅਨ ਦੇ ਕੋਰ ਕਮੇਟੀ ਮੈਂਬਰ ਨਰਿੰਦਰ ਸਿੰਘ ਬਾਜਵਾ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋ, ਇਹ ਤੁਹਾਨੂੰ ਦੱਸਦੇ ਸਾਰਾ ਕੁਛ।
ਠੀਕ ਹੈ ਜੀ। ਤੇ ਹਾਂਜੀ
ਹਾਂਜੀ ਵੀਰ ਜੀ।
ਹਾਂਜੀ ਮਜਬੀ ਜੀ, ਮੈਂ ਨਾ ਅੱਜ ਕਵਰੇਜ ਕਰਕੇ ਆਇਆ ਸੀ, ਕਿਉਂਕਿ ਜਿਹੜੇ ਲੋਕ ਮੁੱਦੇ ਉਠਾਉਣਾ ਸਾਡਾ ਕੰਮ ਆ ਜੀ। ਤੇ ਕਿਉਂਕਿ ਜਿਹੜੇ ਸਦਰਪੁਰੇ ਕੋਲੇ ਦਾ ਨਾ ਜਿਹੜੀ ਆ ਟੋਏ ਸੜਕ ਤੇ ਜਿਹੜੇ ਮੇਨ ਛੋਟੇ ਵੱਡੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਉੱਥੇ, ਤੇ ਉੱਥੇ ਕਾਫੀ ਟੋਏ ਵੱਡੇ ਵੱਡੇ ਪਏ ਹੋਏ ਆ, ਉਹ ਕਿਸੇ ਵੀ ਸਮੇਂ ਜਾਨੀ ਮਾਲੀ ਲੋਕਾਂ ਨੂੰ ਨੁਕਸਾਨ ਜਿਹੜਾ ਹੋ ਰਿਹਾ ਜੀ ਉਹ।
ਜੀ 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 ਜੀ।
ਤੇ ਉਹਦੇ ਕਰਕੇ ਮੈਂ ਤੁਹਾਡਾ ਪੱਖ ਲੈਣਾ ਸੀਗਾ ਜੀ। ਤੇ ਕਿਉਂਕਿ ਇਤਨਾ ਪਤਾ ਲੱਗਾ ਸੀ ਵੀ ਕਈ ਜਥੇਬੰਦੀਆਂ ਨੇ ਪਿਛਲੇ ਸਮੇਂ ਧਰਨਾ ਵੀ ਲਾਇਆ ਸੀਗਾ ਜੀ, ਤੇ ਅੱਜ ਤੱਕ ਉਵੇਂ ਆ।
ਅੱਜ ਵੀ ਅੱਜ ਵੀ ਵੀਰ ਜੀ ਉਹੀ ਅੱਜ ਵੀ ਉਹੀ ਗੱਲ ਹੋਈ ਹੈ ਕਿ ਅਸੀਂ ਛੇ ਮਹੀਨੇ ਤੋਂ ਪਹਿਲੋਂ ਅਸੀਂ ਟੂ ਇਹਨਾਂ ਨਾਲ ਟੂਲ ਟੈਕਸ ਵਾਲਿਆਂ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਸੀ ਵੀ ਮੈਂ ਭਾਰ
ਹਾਂਜੀ ਵੀਰ ਜੀ, ਤੁਸੀਂ ਕੌਣ ਬੋਲਦੇ ਆ? ਘੱਟ ਤੋਂ ਘੱਟ ਤੁਹਾਡੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਮਿਲ ਜੇ, ਤੁਸੀਂ ਆਪਣਾ ਨਾਂ ਦੱਸ ਦਿਓ ਜੀ, ਆਪਣਾ ਅਹੁਦਾ ਦੱਸ ਦਿਓ
ਮੈਂ ਬੋਲਦਾ ਜੀ ਨਰਿੰਦਰ ਸਿੰਘ ਬਾਜਵਾ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਕੋਰ ਕਮੇਟੀ ਮੈਂਬਰ ਜੀ।
ਜੀ। ਕਿਉਂਕਿ ਜੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਜੀ, ਕਿਉਂਕਿ ਦਰਸ਼ਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਕੌਣ ਗੱਲ ਕਰ ਰਹੇ ਹੋ। ਹੁਣ ਅੱਗੇ ਗੱਲ ਕਰੋ ਜੀ।
ਜੀ ਵੀਰ ਜੀ।
ਹਾਂਜੀ।
ਮੈਂ ਕਿਹਾ ਜੀ ਇਹ ਨਾ ਪਿਛਲੇ ਸਮੇਂ ਤੋਂ ਤਿੰਨ ਸਾਢੇ ਤਿੰਨ ਮਹੀਨਿਆਂ ਤੋਂ ਅਸੀਂ ਇਸ ਟੂਲ ਟੈਕਸ ਵਾਲਿਆਂ ਨਾਲ, ਡਿਪਾਰਟਮੈਂਟ ਨਾਲ, ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ।
ਜੀ ਜੀ।
ਐਸ ਡੀ ਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਤਿੰਨ ਚਾਰ ਵਾਰੀ ਦੇ ਦਿੱਤਾ ਜੀ।
ਜੀ।
ਫਿਰ ਅਸੀਂ ਟੂਲ ਟੈਕਸ ਬੰਦ ਕੀਤਾ, ਹੁਣ ਪਰਚੀ ਫ੍ਰੀ ਕੀਤਾ ਜੀ।
ਠੀਕ ਆ ਜੀ।
ਇਹਦਾ ਉਹੋ ਹੀ ਕਾਰਨ ਜੀ, ਸੜਕ ਦੀ ਹਾਲਤ ਮਾੜੀ ਕਰਕੇ ਅੱਜ ਵੀ ਇਹ ਜਿਹੜਾ ਹਾਦਸਾ ਵਾਪਰਿਆ। ਉਹ ਸੜਕ ਮਾੜੀ ਦਾ ਕਰਕੇ ਉਹ ਜਦੋਂ ਟਰੱਕ ਓਵਰਲੋਡ ਸੀ ਬਹੁਤ ਜ਼ਿਆਦਾ ਜੀ, ਡਰਾਈਵਰ ਦੀ ਡਰਿੰਕ ਕੀਤੀ ਸੀ ਜੀ।
ਜੀ ਜੀ। ਹੂੰ। ਜੀ।
ਜਦੋਂ ਉਹਨੇ ਗੁੜੀਆ ਸਾਈਡ ਤੇ ਖੜੀ ਸੀ, ਅੱਗੇ ਟੋਏ ਬੜੇ ਡੂੰਘੇ ਸੀ, ਜਦੋਂ ਉਹਨੇ ਕੱਟ ਮਾਰ ਕੇ ਘੁਮਾਇਆ ਟੋਇਆਂ ਤੋਂ ਤੇ ਗੁੜੀਆ ਦੇ ਉੱਤੇ ਟਰੱਕ ਜਾ ਚੜਿਆ ਜੀ।
ਹੂੰ। ਬਹੁਤ ਮਾੜੀ ਗੱਲ ਹੈ ਜੀ। ਅਸੀਂ ਕਿਉਂਕਿ ਆਪਣੇ ਆਪਣੇ ਚੈਨਲ ਵੱਲੋਂ ਇਹ ਨਲਾਇਕ ਅਧਿਕਾਰੀਆਂ ਦੀ ਜਿੱਥੇ ਨਿਖੇਧੀ ਕਰਦੇ ਹਾਂ, ਉੱਥੇ ਉਸ ਪਰਿਵਾਰ ਦੇ ਨਾਲ ਆਪਣੇ ਚੈਨਲ ਵੱਲੋਂ ਦੁੱਖ ਦਾ ਪ੍ਰਗਟਾਵਾ ਵੀ ਕਰਦੇ ਹਾਂ ਜੀ। ਬੜੀ ਮਾੜੀ ਘਟਨਾ ਹੋਈ, ਦੁੱਖ ਦੇ ਪ੍ਰਗਟਾਵਾ ਨਾਲ ਨਾਲ ਕਰਦੇ ਹਾਂ ਜੀ।
ਜੀ ਸਰ, ਹਾਂਜੀ ਹਾਂਜੀ ਜੀ ਸਰ ਜੀ, ਹਾਂਜੀ।
ਜੀ ਜੀ। ਇਹ ਸਰ ਫਿਰ ਜੇ ਹੂੰ ਹੂੰ ਬੋਲੋ ਜੀ।
ਤੇ ਬਹੁਤ ਜ਼ਿਆਦਾ ਦਿਲ ਕਮਾਊ ਜਿਹੜੀ ਘਟਨਾ ਅੱਜ ਦੇਖਣ ਨੂੰ ਮਿਲੀ ਹੈ ਕਿ ਪਰਿਵਾਰ ਦਾ ਹਾਲ, ਉਹਦੀ ਮਾਂ ਬਾਪ ਬਾਹਰ ਏ, ਮਾਂ ਕੋਲ ਬੈਠੀ ਸਰਾਣੇ ਬੈਠੀ ਬੱਚੀ ਦੇ, ਇੰਨਾ ਜ਼ਿਆਦਾ ਉਹਦਾ ਬੁਰਾ ਹਾਲ ਹੈ ਕਿ ਗੱਲ ਛੱਡ ਦਿਓ ਤੁਸੀਂ ਜੀ।
ਜੀ। ਜੀ। ਜੀ ਜੀ ਜੀ।
ਇਹ ਪ੍ਰਸ਼ਾਸਨ ਜਿਹੜਾ ਸਾਡਾ, ਸਾਡੀ ਸਰਕਾਰ ਜਿਹੜੀ ਬਿਲਕੁਲ ਅੰਨੀ ਬੋਲੀ ਹੋ ਚੁੱਕੀ ਹੈ, ਇਹ ਬਿਲਕੁਲ ਕਿਸੇ ਵੱਲ ਨਹੀਂ ਦੇਖਣ ਦਈ।
ਜੀ।
ਆਹ ਕਾਰਨ ਬਣਿਆ ਜੀ।
ਕਿਉਂਕਿ ਸ਼੍ਰੀਮਾਨ ਜੀ, ਜਿਹੜਾ ਲੋਕਾਂ ਦੇ ਨਾਲ ਜੁੜਿਆ ਮੁੱਦਾ ਵਾ, ਸਾਡਾ ਕੰਮ ਆ ਜੀ ਲੋਕਾਂ ਨੂੰ ਮੁੱਦੇ ਉਠਾਉਣਾ, ਹਨਾ, ਜਿੱਥੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਹੁੰਦਾ, ਸਾਡਾ ਫਰਜ਼ ਬਣ ਜਾਂਦਾ ਜੀ ਉੱਥੇ। ਤੇ ਜੇ ਜੇ ਅੱਜ ਵੀ ਇਹ ਸਾਡੀ ਖਬਰ ਚੱਲਣ ਤੋਂ ਬਾਅਦ ਵੀ ਜੇ ਅੱਜ ਵੀ ਉਹਨਾਂ ਅਧਿਕਾਰੀਆਂ ਤੇ ਜੇ ਕੋਈ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਜਾਂ ਸੜਕ ਬਣਾਉਣ ਦਾ ਪ੍ਰਬੰਧ ਨਾ ਕੀਤਾ, ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ?
ਵੀਰ ਜੀ ਬਹੁਤ ਬਹੁਤ ਤੁਹਾਡਾ ਅਸੀਂ ਤੇ ਅੱਗੇ ਵੀ ਇਹਨਾਂ ਨੂੰ ਟਾਰਗੇਟ ਦਿੱਤਾ ਸੀ ਜੀ। ਅਸੀਂ ਕਹਾ ਅਸੀਂ ਅਸੀਂ ਤਾਂ ਰੋਡ ਬੰਦ ਕਰਨ ਨੂੰ ਕਰਦੇ ਸੀ। ਇਹਨਾਂ ਨੇ ਐਸਡੀਐਮ ਸਾਹਿਬ ਨੇ ਆ ਕੇ ਸਾਡੇ ਕੋਲ ਮੰਗ ਸਾਡੇ ਕੋਲ ਆ ਕੇ ਸਾਨੂੰ ਵਿਸ਼ਵਾਸ ਵਿਸ਼ਵਾਸ ਦਵਾਇਆ ਕਿ ਮੈਂ ਸੋਮਵਾਰ ਮੰਗਲਵਾਰ ਤੱਕ ਸੜਕ ਬਣਾਉਣੀ ਸ਼ੁਰੂ ਕਰ ਦਾਂਗਾ।
ਜੀ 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 ਜੀ।
ਇਹਨਾਂ ਨੇ ਬਿਲਕੁਲ ਨਹੀਂ ਕੀਤੀ। ਹੁਣ ਵੀ ਸਾਡਾ ਉੱਥੇ ਹੀ ਹੈਗਾ ਕਿ ਜੇ ਬਾਈ ਦੇ ਵੇ ਨਾ ਕਰੂਗੀ ਤਾਂ ਅਸੀਂ ਇਹਨਾਂ ਦਾ ਐਸਡੀਐਮ ਸਾਹਿਬ ਦਾ ਵੀ ਘਿਰਾਓ ਕਰਾਂਗੇ। ਜਿਹੜੇ ਜਿਹੜੇ ਜਿੱਥੇ
ਤੁਸੀਂ ਉਹਤੇ ਮੰਗ ਪੱਤਰ ਉਧਰ ਮੰਗ ਪੱਤਰ ਜਿਹੜਾ ਦਿੱਤਾ ਸੀ, ਉਹਨਾਂ ਨੇ ਕਿੰਨੀ ਤਰੀਕ ਦਿੱਤੀ ਸੀ ਇਹਨਾਂ ਨੇ ਜੀ, ਵੀ ਕਿੰਨੀ ਤਰੀਕ ਤੱਕ?
ਮੰਗ ਪੱਤਰ ਦੇ ਵਿੱਚ ਸਾਨੂੰ ਸਾਨੂੰ ਵਿਸ਼ਵਾਸ ਦਵਾ ਗਿਆ ਜੀ, ਜਿੱਦਾਂ ਤਿੰਨ ਦਿਨ ਰਹਿੰਦੇ ਸੀ, ਕਹਿੰਦੇ ਤਿੰਨਾਂ ਦਿਨਾਂ ਤੱਕ ਸੜਕ ਬਣਨੀ ਸ਼ੁਰੂ ਕਰਾ ਦਾਂਗੇ ਜੀ, ਤੁਸੀਂ ਧਰਨਾ ਚੱਕ ਲਓ।
ਇਹੀ ਧਰਨਾ ਚੱਕੇ ਨੂੰ ਕਿੰਨਾ ਟਾਈਮ ਹੋ ਗਿਆ, ਇਹ ਵੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ।
ਅੱਜ ਅੱਜ ਮਹੀਨਾ ਹੋ ਗਿਆ ਜੀ, ਇੱਕ ਮਹੀਨੇ ਤੱਕ ਕੁਛ ਨਹੀਂ ਇਹਨਾਂ ਨੇ।
ਅੱਜ ਮਹੀਨਾ ਹੋ ਗਿਆ ਜੀ। ਠੀਕ ਆ ਜੀ।
ਐਸਡੀਐਮ ਨੂੰ ਫੇਰ ਦੁਬਾਰਾ ਹੀ ਮੰਗ ਪੱਤਰ ਦੇ ਕੇ ਆਏ ਜੀ ਵੀ ਵੀ ਤੁਸੀਂ ਸਾਡੇ ਨਾਲ ਵਾਅਦਾ ਕਰਕੇ ਆਏ ਸੀ ਤੇ ਤੁਸੀਂ ਅਜੇ ਤੱਕ ਕੀਤਾ ਕੁਛ ਨਹੀਂ।
ਜੀ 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 ਜੀ
ਐਸਡੀਐਮ ਸਾਹਿਬ ਸਾਨੂੰ ਟੱਕਰੇ ਨਹੀਂ, ਉਹਨਾਂ ਦੀ ਕੋਈ ਸਟੈਨੋ ਕਿ ਕਿਹੜੀ ਸੀ ਉਹਨਾਂ ਦੀ ਰੀਡਰ ਸੀ, ਕਹਿੰਦੇ ਜੀ ਇਹਨੂੰ ਮੰਗ ਪੱਤਰ ਦੇ ਦਿਓ ਤੇ ਇੱਥੇ ਤੁਹਾਡੀ ਗੌਰ ਕਰਦੇ ਆ।
ਜੀ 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 ਜੀ
ਇਹ ਬਿਲਕੁਲ ਕੋਈ ਪ੍ਰਸ਼ਾਸਨ ਦੀ ਇੱਧਰ ਧਿਆਨ ਹੈ ਨਹੀਂਗਾ ਜੀ। ਇੱਥੇ ਵਾਰ-ਵਾਰ ਇੱਥੇ ਜਾਨੀ ਨੁਕਸਾਨਾਂ ਨੁਕਸਾਨ ਹੋਣ ਦਿਆ। ਅੱਗੇ ਵੀ ਅੱਗੇ ਵੀ ਉਧਰ ਨਕੋਦਰ ਦੇ ਕੋਲ ਟੋਇਆਂ ਦੇ ਵਿੱਚ ਦੇਖ ਕੇ ਇੱਕ ਇੱਕ ਬੀਬੀ ਦਾ ਝੁਕਣਾ ਟੁੱਟ ਗਿਆ ਸੀ ਜੀ, ਤੇ ਬਹੁਤ ਨੁਕਸਾਨ ਹੋਣ ਦਿਆ, ਗੱਡੀਆਂ ਦੇ ਐਕਸਲ ਟੁੱਟ ਜਾਂਦੇ, ਬੁਰੇ ਹਾਲ ਹੋਏ ਪਏ ਜੀ।
ਜੀ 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 ਜੀ। ਠੀਕ ਹੈ ਵੀਰ ਜੀ, ਸਾਡੇ ਚੈਨਲ ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you ਜੀ, ਬਹੁਤ ਮਿਹਰਬਾਨੀ ਜੀ, ਓਕੇ।